ਤੁਹਾਨੂੰ ਗੁਰਦੁਆਰਾ ਸਾਹਿਬ ਉਸ ਜਗ੍ਹਾ ਦੇ ਦਰਸ਼ਨ ਕਰਾਉਂਦੇ ਆ ਜਿੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਉਦਾਸੀ ਟਾਈਮ ਕਰਦੇ ਹੋਏ ਇਹ ਲੇਹ ਦੇ ਵਿੱਚ ਪਹੁੰਚੇ ਸੀ। ਇਸ ਜਗ੍ਹਾ ਪਤਾ ਲੱਗਿਆ ਵੀ ਕੋਈ ਇਸ ਜਗ੍ਹਾ ਤੇ ਕੋਈ ਹਰਿਆਲੀ, ਕੋਈ ਰੁੱਖ ਨਹੀਂ ਹੁੰਦੇ ਸਨ, ਤਾਂ ਇੱਥੇ ਦੇ ਕੁਝ ਸੰਗਤਾਂ ਨੇ ਫਰਿਆਦ ਕੀਤੀ, ਮਹਾਰਾਜ, ਸਾਡੇ ਕੋਈ ਇੱਥੇ ਰੁੱਖ ਜਾਂ ਕੋਈ ਚੀਜ਼ ਨਹੀਂ ਹੁੰਦਾ। ਤਾਂ ਇੱਥੇ ਇਹ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਦਾਤਨ ਕਰਕੇ ਇੱਥੇ ਰੱਖ ਦਿੱਤਾ ਸੀ। ਉਹ ਦਰਖਤ ਦੇ ਜਿਹੜੇ ਤੁਸੀਂ ਦਰਸ਼ਨ ਕਰਦੇ ਹੋ ਇਸ ਟਾਈਮ, ਇਹ ਉਹ ਮਹਾਰਾਜ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਇਹ ਦਾਤਨ ਦਾ ਰੁੱਖ ਹੈ ਤੇ ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਦਾਤਨ ਸਰ ਸਾਹਿਬ ਮੌਜੂਦ ਨੇ। ਆਓ ਤੁਹਾਨੂੰ ਇੱਥੇ ਦੇ ਗ੍ਰੰਥੀ ਸਿੰਘ ਦੇ ਨਾਲ ਰੂਬਰੂ ਕਰਾਉਣ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਇੱਧਰ ਆ ਜਾਓ ਮਾੜਾ ਜਿਹਾ। ਬਾਬਾ ਜੀ, ਆਪਣਾ ਸ਼ੁਭ ਨਾਮ ਜੀ?
ਭਾਈ ਦਵਿੰਦਰ ਸਿੰਘ ਜੀ।
ਅੱਛਾ ਜੀ, ਇਹ ਬਾਬਾ ਜੀ, ਇੱਥੇ ਗੁਰਦੁਆਰੇ ਸੰਗਤਾਂ ਨੂੰ ਦਰਸ਼ਨ ਕਰਾਓ ਇਸ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਜੀ, ਇਹ ਗੁਰਦੁਆਰਾ ਸਾਹਿਬ ਗੁਰੂ ਨਾਨਕ ਦੇਵ ਜੀ ਨੇ ਤੀਜੀ ਉਦਾਸੀ ਦੇ ਵਿੱਚ ਇੱਥੇ ਆਏ ਸੀ ਔਰ ਇੱਥੇ ਦੇ ਜਿਹੜੇ ਬੁੱਧਿਸਟ ਲੋਕ ਨੇ, ਆਕਸੀਜਨ ਦੀ ਕਮੀ ਕਰਕੇ ਇੱਥੇ ਪੇੜ ਪੌਦਾ ਕੋਈ ਹੁੰਦਾ ਨਹੀਂ ਸੀ, ਤਾਂ ਰੇਗਿਸਤਾਨ ਇਲਾਕਾ ਸੀ ਪੂਰਾ। ਤਾਂ ਉਹਨਾਂ ਲੋਕਾਂ ਨੇ ਮਹਾਰਾਜ ਅੱਗੇ ਫਰਿਆਦ ਕੀਤੀ ਕਿ ਮਹਾਰਾਜ, ਸਾਡਾ ਕੋਈ ਇਸ ਤਰ੍ਹਾਂ ਦਾ ਉਪਰਾਲਾ ਕਰੋ ਕਿ ਜੀਵਨ ਸਫਲ ਹੋ ਸਕੇ। ਤੇ ਮਹਾਰਾਜ ਨੇ ਫਿਰ ਇਹ ਜਿਹੜੀ ਇਹ ਤੁਸੀਂ ਪੇੜ ਦੇਖ ਰਹੇ ਹੋ ਜੀ, ਇਹ ਮਿਸਵਾਕ ਦਾ ਪੇੜ ਹੈ ਔਰ ਜਿਹੜੀ ਆਪਾਂ ਬਾਜ਼ਾਰ 'ਚ ਲੈ ਕੇ ਪੇਸਟ ਵੀ ਕਰਦੇ ਹਾਂ। ਔਰ ਗੁਰੂ ਨਾਨਕ ਸਾਹਿਬ ਜੀ ਨੇ ਦਾਤਨ ਗੱਡੀ ਸੀ ਤੇ ਦਾਤਨ ਤੋਂ ਫਿਰ ਇਹ ਵਿਸ਼ਾਲ ਪੇੜ ਹੋ ਗਿਆ ਔਰ ਲਦਾਖ ਦਾ ਸਭ ਤੋਂ ਪਹਿਲਾ ਪੇੜ ਹੈ ਜੀ ਰੇਗਿਸਤਾਨ ਦਾ। ਔਰ ਇਸ ਤਰ੍ਹਾਂ ਦਾ ਪੇੜ ਤੁਹਾਨੂੰ ਆਸ-ਪਾਸ ਕਿਤੇ ਵੀ ਨਜ਼ਰ ਨਹੀਂ ਆਏਗਾ ਦੂਰ ਦੂਰ ਤੱਕ। ਔਰ ਉਸ ਤੋਂ ਬਾਅਦ ਫਿਰ ਜਿਹੜਾ ਹੈ, ਇਹ ਲੋਕ ਜਿਹੜੇ ਨੇ ਬੁੱਧਿਸਟ ਲੋਕ, ਇਹ ਗੁਰੂ ਨਾਨਕ ਸਾਹਿਬ ਜੀ ਨੂੰ ਗੁਰੂ ਨਾਨਕ ਲਾਮਾ ਰਿੰਪੋਚੇ ਕਰਕੇ ਪੂਜਦੇ ਨੇ ਔਰ ਇੱਥੇ ਹਰ ਸਾਲ ਵੀ ਪੂਜਾ ਕਰਦੇ। ਔਰ ਉਸ ਤੋਂ ਬਾਅਦ ਫਿਰ ਗੁਰੂ ਨਾਨਕ ਸਾਹਿਬ ਜੀ ਜਿਹੜੇ ਨੇ ਇੱਥੋਂ ਸ਼੍ਰੀਨਗਰ ਸਾਹਿਬ ਨੂੰ ਚਲੇ ਗਏ, ਆਪਣੇ ਚਲੇ ਗਏ। ਪੱਥਰ ਸਾਹਿਬ ਬਾਅਦ ਚ ਗਏ, ਪਹਿਲਾਂ ਇੱਥੇ ਉਹਨਾਂ ਨੇ ਸਥਾਨ ਜਿਹੜਾ ਰੱਖਿਆ ਸੀ। ਉਸ ਤੋਂ ਬਾਅਦ ਫਿਰ ਪੱਥਰ ਸਾਹਿਬ ਤੋਂ ਰਵਾਨਗੀ ਮਟਨ ਸਾਹਿਬ ਤੇ ਜੰਮੂ ਹੁੰਦੇ ਹੋਏ ਵਾਪਸੀ ਪਾਕਿਸਤਾਨ ਨੂੰ ਨਿਕਲ ਗਏ। ਔਰ ਇਹ ਸਿੰਘ ਸਾਹਿਬਾਨ ਸਾਡੇ ਜਿਹੜੇ ਸਾਰੇ ਆਏ ਨੇ, ਅੱਜ ਇਹ ਸਾਲਾਨਾ ਸਮਾਗਮ ਹੈ ਔਰ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋ ਰਹੇ ਨੇ ਔਰ ਮੰਗਲਵਾਰ ਨੂੰ ਭੋਗ ਪੈਣਗੇ। ਤੋ ਸਾਰੇ ਸਿੰਘ ਸਾਹਿਬਾਨ ਜਿਹੜੇ ਪਾਠੀ ਸਿੰਘਾਂ ਦੀ ਜਿਹੜੀ ਨਿਭਾਉਣਗੇ ਆਪਣੀ, ਤੇ ਉਸ ਤੋਂ ਬਾਅਦ ਫਿਰ ਇਹ ਸਾਡੇ ਬਾਬਾ ਜੀ ਜਿਹੜੇ ਨੇ ਡੇਰੇ ਦੇ,
ਬਾਬਾ ਪ੍ਰੇਮ ਸਿੰਘ, ਪਿੰਡ ਬਹੀਆਰਾ ਤੋਂ ਜਥਾ।
ਬਾਬਾ ਪ੍ਰੇਮ ਸਿੰਘ ਜੀ, ਪਿੰਡ ਬਹੀਆਂ, ਜਥਾ ਅਖੰਡ ਜਾਪ ਜਿਹੜੇ ਨੇ, ਉਹ ਇਹਨਾਂ ਵੱਲੋਂ, ਬਾਬਾ ਜੀ ਵੱਲੋਂ ਕਰਵਾਏ ਜਾ ਰਹੇ ਨੇ। ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਸਾਡੀ ਆਵਾਜ਼ ਪਹੁੰਚਦੀ ਹੈ, ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜ਼ਰੂਰ ਆਉਣ, ਤਾਂ ਜੋ ਆਪਾਂ ਕੋਈ ਇਸ ਤਰ੍ਹਾਂ ਦਾ ਗੁਰਦੁਆਰਾ ਸਾਹਿਬ ਨਾ ਰਹਿ ਜਾਵੇ, ਖੁੰਝ ਜਾਵੇ ਸਾਡੇ ਕੋਲ ਕਿ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਜਿਹੜੇ ਸਾਕਸ਼ਾਤ ਦਰਸ਼ਨ ਨਹੀਂ ਕਰ ਸਕੇ। ਸੋ ਇੰਨੇ ਕਹਿੰਦਿਆਂ ਹੋਇਆਂ ਭੁੱਲਾਂ ਚੁੱਕਾਂ ਦੀ ਖਿਮਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਸ਼ੁਭ ਨਾਮ ਜੀ?
ਦਵਿੰਦਰ ਸਿੰਘ।
ਇਹ ਸੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਭਾਈ ਸਾਹਿਬ ਜੀ, ਭਾਈ ਗ੍ਰੰਥੀ ਸਿੰਘ ਜੀ, ਦਵਿੰਦਰ ਸਿੰਘ ਜੀ, ਆਰਮੀ ਤੋਂ ਨੇ। ਇੱਥੇ ਜਿਹੜਾ ਕਿ ਡਿਊਟੀ ਨਿਭਾ ਰਹੇ ਨੇ। ਬਹੁਤ ਵਧੀਆ ਸਾਡੇ ਕੋਲ ਸਪੀਚ ਕਰਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਕਰਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੜ੍ਹ ਲਓ ਕੋਈ ਸ਼ਬਦ, ਪੜ੍ਹ ਲਓ ਕੋਈ।
ਮੈਂ ਕਹਿੰਦੀ ਸ਼ਬਦ ਪੜ੍ਹਨੇ।
ਪੜ੍ਹ ਲਓ ਕੋਈ ਸ਼ਬਦ, ਪੜ੍ਹ ਲਓ ਕੋਈ।
ਮੈਂ ਕਹਿੰਦੀ ਸ਼ਾਲ ਕੱਢ ਕੇ।
ਜਾ ਕੀ ਸ਼ਰਨ ਪਿਆ ਸੁਖ ਪਾਈਐ। ਜਾ ਕੀ ਸ਼ਰਨ ਪਿਆ ਸੁਖ ਪਾਈਐ, ਬਹੁਰ ਦੁਖ ਨ ਹੋਈ, ਬਹੁਰ ਦੁਖ ਨ ਹੋਈ। ਜਪ ਗੁਰ ਗੋਪਾਲ ਪ੍ਰਭ ਸੋਈ, ਜਪ ਗੁਰ ਗੋਪਾਲ ਪ੍ਰਭ ਸੋਈ। ਮੇਰੇ ਮਨ ਸੁਖ ਪਾਈਐ। ਜਾ ਕੀ ਸ਼ਰਨ ਪਿਆ ਸੁਖ ਪਾਈਐ, ਬਹੁਰ ਦੁਖ ਨ ਹੋਈ, ਬਹੁਰ ਦੁਖ ਨ ਹੋਈ। ਜਪ ਗੁਰ ਗੋਪਾਲ ਪ੍ਰਭ ਸੋਈ।